ਸਤਿ ਸ਼੍ਰੀ ਅਕਾਲ ਜੀ, ਆਪਣਾ ਫਿਰ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਅੱਜ ਦੀ ਆਪਣੀ ਅਪਡੇਟ ਆਪਾਂ ਮੌਸਮ ਨੂੰ ਅਪਡੇਟ ਲੈ ਕੇ ਆਏ ਹਾਂ ਕਿ ਅੱਜ ਮੌਸਮ ਪੰਜਾਬ, ਹਰਿਆਣਾ ਤੇ ਉਹਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਹੇਗਾ। ਕੱਲ ਜੇਕਰ ਆਪਾਂ ਗੱਲ ਕਰੀਏ ਤੇ ਹਵਾਵਾਂ ਦਾ ਰੁਖ ਜਿਹੜਾ ਸੀਗਾ, ਲੋ ਪ੍ਰੈਸ਼ਰ ਕਰਕੇ ਜੋ ਆਪਣੇ ਕੋਲੇ ਰੁਖ ਸੀਗਾ ਉਹ ਹਵਾਵਾਂ ਦਾ ਇਲਾਹਾਬਾਦ ਦੇ ਸੈਂਟਰ ਦੇ ਕੋਲੇ ਬਣਾਇਆ ਸੀਗਾ, ਗਵਾਲੀਅਰ ਦੇ ਵਿਚਾਲੇ ਬਣਿਆ ਹੋਇਆ ਸੀਗਾ, ਤੇ ਜਿਸ ਕਰਕੇ ਆਉਣ ਵਾਲੇ ਕੁਝ ਸਮੇਂ ਦੇ ਅੰਦਰ ਜੇਕਰ ਇਹ ਜੋ ਲੋ ਪ੍ਰੈਸ਼ਰ ਹੈ ਦੱਖਣ ਭਾਰਤ ਦੀ ਔਰ ਵਧਦਾ ਹੈ ਤਾਂ ਇੱਧਰ ਜਿਹੜੇ ਬੱਦਲਾਂ ਦੇ ਅਸਾਰ ਬਣ ਸਕਦੇ ਨੇ। ਗਵਾਲੀਅਰ ਸਾਈਡ ਜਾਂ ਜੋਧਪੁਰ ਵਾਲੀ ਸਾਈਡ ਤੇ ਇਸ ਵਾਲੀ ਸਾਈਡ ਜੇਕਰ ਇਹ ਖਿਸਕੇਗਾ ਤਾਂ ਕੱਲ ਜੋ ਬਾਰਿਸ਼ ਹੈ ਸਵੇਰ 6 ਤੋਂ ਲੈ ਕੇ 7, 8, 9, 10, 11 ਵਜੇ ਤੱਕ ਜੋ ਜੋਧਪੁਰ ਵਾਲੀ ਸਾਈਡ ਹੈ ਕਾਫੀ ਜੋ ਬਾਰਿਸ਼ ਹੈ ਉਹ ਪੈ ਸਕਦੀ ਹੈ। ਨਵੀਂ ਦਿੱਲੀ ਦੇ ਵਿੱਚ ਵੀ ਕਾਫੀ ਜਿਹੜੀ ਬਾਰਿਸ਼ ਹੈ ਉਸ ਪੈਣ ਦੇ ਅਸਾਰ ਪੈ ਸਕਦੇ ਹਨ। ਜੇਕਰ ਇਹ ਲੋ ਪ੍ਰੈਸ਼ਰ ਦੱਖਣੀ ਭਾਰਤ ਵੱਲ ਨਹੀਂ ਵੱਧਦਾ ਤਾਂ ਮੀਂਹ ਦੇ ਅਸਾਰ ਜਿਹੜੇ ਆ ਉਹ ਘੱਟ ਬਣਨਗੇ। ਜੇਕਰ ਆਪਾਂ ਗੱਲ ਕਰਦੇ ਹਾਂ ਮੌਸਮ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਐਸ ਲੋ ਪ੍ਰੈਸ਼ਰ ਦਾ ਇੰਨਾ ਕੋਈ ਜ਼ਿਆਦਾ ਪ੍ਰਭਾਵ ਐਸ ਪ੍ਰੈਸ਼ਰ ਦਾ ਨਹੀਂ ਰਹੂਗਾ। ਲੋ ਪ੍ਰੈਸ਼ਰ ਜੋ ਬਣਨ ਵਾਲਾ ਹੈ ਇੱਥੇ ਆਪਾਂ ਦੇਖ ਰਹੇ ਹਾਂ, ਇੱਥੇ ਕੋਈ ਬਾਹਲਾ ਪ੍ਰੈਸ਼ਰ ਜੇਕਰ ਇਹ ਲੋ ਪ੍ਰੈਸ਼ਰ ਬਣਿਆ ਹੋਊਗਾ ਤਾਂ ਇਸ ਕਰਕੇ ਜੇਕਰ ਆਪਾਂ ਕਹੀਏ ਕਿ ਪੰਜਾਬ ਹਰਿਆਣਾ ਦੇ ਖੇਤਰ ਦੇ ਵਿੱਚ ਜੇਕਰ ਕੋਈ ਪ੍ਰਭਾਵ ਪਊਗਾ ਤਾਂ ਇਹ ਬਹੁਤ ਘੱਟ ਪ੍ਰਭਾਵ ਆਪਾਂ ਪੈ ਸਕਦੇ ਹਾਂ। ਪੰਜਾਬ ਦੇ ਵਿੱਚ ਕੱਲ ਪੂਰਾ ਹਵਾ ਜਿਹੜੀ ਹੈ ਉਹ ਚੱਲਣ ਦੀ ਪੂਰੀ ਪੂਰੀ ਸੰਭਾਵਨਾ ਰਹੂਗੀ, ਜਿਸ ਕਰਕੇ ਜੋ ਪੰਜਾਬ ਦਾ ਲਹਿੰਦਾ ਪੰਜਾਬ ਆਪਾਂ ਜਿਹਨੂੰ ਕਹਿ ਸਕਦੇ ਹਾਂ, ਜੋ ਪੰਜਾਬ ਦੇ ਰਾਜਸਥਾਨ ਦਾ ਜੋ ਲੱਗਦਾ ਖੇਤਰ ਹੈ ਉਸ ਦੇ ਵਿੱਚ ਲਾ ਲਈਏ ਤਾਂ ਉੱਥੇ ਮੀਂਹ ਪੈਣ ਦੇ ਜਿਹੜੇ ਅਸਾਰ ਨੇ ਜਿਹੜੇ ਉਹ ਕਾਫੀ ਬਣਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਬਠਿੰਡਾ, ਲੁਧਿਆਣਾ ਹੈਗੇ ਆ ਜਿਹੜੇ ਇੱਥੇ ਇਹ ਇਲਾਕੇ ਦੇ ਵਿੱਚ ਮੀਂਹ ਪੈਣ ਦੇ ਅਸਾਰ ਜਿਹੜੇ ਨੇ, ਟੁੱਟਵੇਂ ਅਸਾਰ ਨੇ ਜਿਹੜੇ ਉਹ ਬਣਦੇ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਜੇਕਰ ਆਪਾਂ ਸਾਰੇ ਦਿਨ ਦੀ ਗੱਲ ਕਰੀਏ ਤਾਂ ਕੱਲ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਮੀਂਹ ਹੈ ਉਹ ਬਹੁਤ ਘੱਟ ਪਊਗਾ। ਜੇਕਰ ਪਊਗਾ ਵੀ ਤਾਂ ਮਾਨਸੂਨੀ ਹਵਾਵਾਂ ਕਰਕੇ ਕਿਤੇ ਕਿਤੇ ਟੁੱਟਵਾਂ ਜਿਹੜਾ ਉਹ ਪੈ ਸਕਦਾ ਹੈ, ਲੇਕਿਨ ਕੱਲ ਬਹੁਤਾ ਤਗੜਾ ਜੇਕਰ ਆਪਾਂ ਮੀਂਹ ਦੀ ਗੱਲ ਕਰੀਏ ਤੇ ਉਹ ਕੱਲ ਪੰਜਾਬ ਦੇ ਵਿੱਚ ਪੈਣ ਦੀ ਸੰਭਾਵਨਾ ਬਹੁਤ ਘੱਟ ਹੈ। ਜਿਹੜੀ ਮਾਨਸੂਨ ਦੀਆਂ ਜੋ ਹਵਾਵਾਂ ਨੇ, ਮਾਨਸੂਨ ਹਵਾਵਾਂ ਦੇ ਕਾਰਨ ਜੇਕਰ ਛਿਟਪੁਟ ਬੂੰਦਾਂ ਕਿਤੇ ਹੁੰਦੀ ਹੈ ਤਾਂ ਉਸ ਕਰਕੇ ਆਪਾਂ ਨੂੰ ਨੇੜੇ ਦੇ ਖੇਤਰ ਵਿੱਚ ਕੱਲ ਨੂੰ ਬਠਿੰਡਾ ਦੇ ਕੁਝ ਖੇਤਰ ਦੇ ਵਿੱਚ ਮੀਂਹ ਪੈਣ ਦੇ ਅਸਾਰ ਨੇ, ਜਾਂ ਪਾਕਿਸਤਾਨ ਨਾਲ ਲੱਗਦੇ ਖੇਤਰ ਲਾਹੌਰ ਵਾਲੇ ਖੇਤਰ ਦੇ ਵਿੱਚ ਜਿਹੜਾ ਹੈ ਕੱਲ ਮੀਂਹ ਪੈ ਸਕਦਾ ਹੈ। ਜੇਕਰ ਗੱਲ ਕਰੀਏ ਆਪਾਂ ਹਰਿਆਣਾ ਦੀ ਤਾਂ ਹਰਿਆਣੇ ਦੇ ਕੁਝ ਖੇਤਰ ਨੇ, ਜੇਕਰ ਇਹ ਲੋ ਪ੍ਰੈਸ਼ਰ ਇੱਧਰ ਪੰਜਾਬ ਤੇ ਰਾਜਸਥਾਨ ਕੰਨੀ ਵੱਧਦਾ ਹੈ ਤਾਂ ਕੱਲ ਜੋ ਆਪਣੇ ਕੋਲੇ ਲੋਹਾਰੂ, ਹਿਸਾਰ, ਪਟਿਆਲਾ ਜਾਂ ਪਟਿਆਲੇ ਦੇ ਨਾਲ ਲੱਗਦੇ ਹੋਏ ਖੇਤਰ ਜੋ ਹਰਿਆਣੇ ਦੇ ਨਾਲ ਲੱਗਦਾ ਹੈ, ਇੱਧਰਲੀ ਸਾਈਡ ਪੈਣ ਦੇ ਕਾਫੀ ਅਸਾਰ ਨੇ। 10-11 ਵਜੇ ਤੱਕ ਆਪਾਂ ਜੇਕਰ ਕਹੀਏ ਤਾਂ ਨਵੀਂ ਦਿੱਲੀ ਤੇ ਉਸ ਦੇ ਨਾਲ ਲੱਗਦੇ ਖੇਤਰ ਸ਼ਾਮ ਨੂੰ 3 ਵਜੇ ਤੱਕ ਜੋ ਪਾਣੀਪਤ ਵਾਲਾ ਸਾਈਡ ਹੈ ਹਰਿਆਣੇ ਦਾ, ਇਸ ਸਾਈਡ ਮੀਂਹ ਪੈਣ ਦੇ ਪੂਰੇ ਪੂਰੇ ਅਸਾਰ ਦਿਖਾਈ ਦੇ ਰਹੇ ਨੇ। ਸ਼ਾਮ ਨੂੰ 6 ਵਜੇ ਤੱਕ ਜੋ ਪਾਣੀਪਤ ਹੋ ਗਿਆ, ਸਹਾਰਨਪੁਰ ਹੋ ਗਿਆ, ਲੋਹਾਰੂ ਹੋ ਗਿਆ, ਹਿਸਾਰ ਦੇ ਕੁਝ ਖੇਤਰਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਤਕੜਾ ਨਹੀਂ, ਆਪਾਂ ਟੁੱਟਵਾਂ ਮੀਂਹ ਦੀ ਆਪਾਂ ਗੱਲ ਕਰ ਸਕਦੇ ਹਾਂ। ਬਾਕੀ ਜਿਹੜਾ ਮੌਸਮ ਹੈ ਹਰਿਆਣੇ ਦਾ ਵੀ ਕੱਲ੍ਹ ਸੁੱਕਾ ਹੀ ਰਹੇਗਾ। ਕੋਈ ਇੰਨੀ ਜ਼ਿਆਦਾ ਆਪਾਂ ਕਹਿ ਲਈਏ ਕਿ ਭਰਵੀਂ ਬਾਰਿਸ਼ ਹੈ, ਉਹ ਕੱਲ੍ਹ ਨਜ਼ਰ ਨਹੀਂ ਆ ਰਹੀ ਹੈ। ਜੇਕਰ ਇਹ ਲੋ ਪ੍ਰੈਸ਼ਰ ਅੱਗੇ ਹੋਰ ਖਿਸਕਦਾ ਹੈ ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਟੁੱਟਵਾਂ ਮੀਂਹ ਪੈ ਸਕਦਾ ਹੈ। ਜੇਕਰ ਆਪਾਂ ਭਾਰੀ ਮੀਂਹ ਦੀ ਗੱਲ ਕਰੀਏ ਤਾਂ Haryana ਪੰਜਾਬ ਦੇ ਵਿੱਚ ਕੱਲ੍ਹ ਭਾਰੀ ਮੀਂਹ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ ਹੈ। ਹਵਾਵਾਂ ਦੇ ਰੁੱਖਾਂ ਦੇ ਹਿਸਾਬ ਦੇ ਨਾਲ ਕੱਲ੍ਹ ਜਿਹੜਾ ਹੈ ਸਭ ਤੋਂ ਜ਼ਿਆਦਾ ਮੀਂਹ ਲੋ ਪ੍ਰੈਸ਼ਰ ਪੈਂਦਾ ਦਿਖਾਈ ਦੇ ਰਿਹਾ ਹੈ। ਜੈਪੁਰ ਵਾਲੀ ਸਾਈਡ, ਅਜਮੇਰ ਸਾਈਡ, ਸੀਕਰ, ਚੂਰੂ, ਇਸ ਸਾਈਡ ਜਿਹੜੇ ਹੈ ਆ ਜ਼ਿਲ੍ਹਿਆਂ ਦੇ ਵਿੱਚ ਬੀਕਾਨੇਰ ਤੱਕ ਜਿਹੜਾ ਹੈ ਕਾਫੀ ਮੀਂਹ ਪੈਣ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ੍ਹ ਹਰਿਆਣਾ ਤੇ ਪੰਜਾਬ ਦਾ ਜੋ ਟੈਂਪਰੇਚਰ ਹੈ, ਉਹ ਟੈਂਪਰੇਚਰ ਲਗਭਗ ਲਗਭਗ ਆਪਾਂ ਕਹਿ ਲਈਏ ਕਿ 37 ਤੋਂ 38 ਡਿਗਰੀ ਤੱਕ ਰਹਿ ਸਕਦਾ ਹੈ, ਯਾਨੀ ਕਿ ਕਾਫੀ ਗਰਮੀ ਦਾ ਜਿਹੜਾ ਹੈ ਪ੍ਰਭਾਵ ਆਪਾਂ ਨੂੰ ਦਿਖਾਈ ਦਿੰਦਾ ਨਜ਼ਰ ਆ ਰਿਹਾ ਹੈ। ਇਹ ਸੀ ਕੱਲ੍ਹ ਦੇ ਮੌਸਮ ਦੀ ਅਪਡੇਟ। ਜੁੜੇ ਰਹੋ ਅੱਗੇ ਫੇਰ ਅਗਲੀ ਅਪਡੇਟ ਵੇਖਣ ਦੇ ਲਈ।